ਲਓ ਵੀ ਮਿੱਤਰੋ, ਅੱਜ ਆ ਨਵਾਂ ਪਟਾਕਾ ਪੈ ਗਿਆ। ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਨੂੰ ਬੜੀ ਪੁੱਠੀ ਪੈ ਗਈ ਹੈ, ਕਿਉਂਕਿ ਆਮ ਆਦਮੀ ਪਾਰਟੀ ਦਾ ਆਪਣਾ ਹੀ ਇੱਕ MLA ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਗਿਆ ਤੇ ਨਾਲ ਦੀ ਨਾਲ ਆਮ ਆਦਮੀ ਪਾਰਟੀ ਦੇ ਦੋ ਐਕਸ ਮੰਤਰੀ, ਉਹਨਾਂ ਤੇ ਕੇਸ ਦਰਜ ਹੋ ਗਿਆ, ਮਾਮਲਾ ਦਰਜ ਹੋ ਗਿਆ। ਪੂਰੀ ਜਾਣਕਾਰੀ ਅਖੀਰ ਤੱਕ ਸੁਣਿਓ ਤੇ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਓ। ਤੁਹਾਨੂੰ ਪਤਾ ਹੈ ਕਿ ਬੀਤੇ 2 ਦਿਨ ਪਹਿਲਾਂ ਆਮ ਆਦਮੀ ਪਾਰਟੀ ਪੰਜਾਬ ਦੀ ਸਰਕਾਰ ਨੇ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮਜੀਤ ਮਜੀਠੀਆ ਦੇ ਘਰਾਂ ਦੇ ਵਿੱਚ ਰੇਡ ਮਾਰੀ ਸੀ, ਵਿਜੀਲੈਂਸ ਦਾ ਛਾਪਾ ਪਿਆ ਸੀ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਇਹ ਦਾਅਵਾ ਕਰ ਰਹੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਇਹ ਵੱਡੀ ਕਾਰਵਾਈ ਮਜੀਠੀਆ ਤੇ ਕੀਤੀ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕੱਲ੍ਹ ਕਿਹਾ, ਉਹ ਕਹਿੰਦੇ ਆਉਣ ਵਾਲੇ ਦਿਨਾਂ 'ਚ ਅਜੇ ਹੋਰ ਵੀ ਵੱਡੀਆਂ ਮੱਛੀਆਂ ਅਸੀਂ ਫੜਾਂਗੇ। ਪਰ ਨਾਲ ਦੀ ਨਾਲ ਅਕਾਲੀ ਦਲ ਦੇ ਤੇ ਹੋਰ ਜਿਹੜੇ ਵਿਰੋਧੀ ਪਾਰਟੀਆਂ ਦੇ ਸਾਰੇ ਨੇਤਾ ਨੇ, ਉਹ ਕਹਿ ਰਹੇ ਆ ਇਹ ਪੋਲੀਟੀਕਲ ਵੈਂਡੇਟਾ ਹੈ, ਇਹ ਬਦਲਾਖੋਰੀ ਦੀ ਕਾਰਵਾਈ ਹੈ। ਉਹ ਕਹਿ ਰਹੇ ਆ ਕਿ ਬਿਕਰਮਜੀਤ ਮਜੀਠੀਆ ਪਿਛਲੇ ਟਾਈਮ ਤੋਂ ਆਮ ਆਦਮੀ ਪਾਰਟੀ ਦੀਆਂ, ਭਗਵੰਤ ਮਾਨ ਦੀਆਂ ਤੇ ਉਹਨਾਂ ਦੇ ਮੰਤਰੀਆਂ ਦੀਆਂ ਕਈ ਤਰ੍ਹਾਂ ਦੀਆਂ ਪੋਲਾਂ ਖੋਲ੍ਹਦਾ ਸੀ। ਉਹ ਕਹਿੰਦੇ ਨੇ ਕਿ ਕਈ ਤਰ੍ਹਾਂ ਦੀਆਂ ਕਥਿਤ ਵੀਡੀਓ ਮਜੀਠੀਆ ਨੇ ਜਾਰੀ ਕੀਤੀਆਂ ਸੀ, ਜਿਨ੍ਹਾਂ ਤੋਂ ਚਿੜ ਕੇ, ਖਿਝ ਕੇ, ਗੁੱਸੇ 'ਚ ਆ ਕੇ ਫਿਰ ਉਹਦੇ ਤੇ ਕਾਰਵਾਈ ਕੀਤੀ ਗਈ ਆ। ਪਰ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਤੇ ਹੋਰ ਸਾਰੇ ਆਗੂ ਇਹ ਕਹਿ ਰਹੇ ਨੇ ਕਿ 400 ਕਰੋੜ ਤੋਂ ਉੱਪਰ ਦੇ ਰੁਪਈਏ ਦਾ ਮਾਮਲਾ ਹੈ ਮਜੀਠੀਆ ਨਾਲ। ਉਹ ਇਹ ਵੀ ਦਾਅਵਾ ਕਰ ਰਹੇ ਨੇ ਕਿ 25 ਮੋਬਾਈਲ ਤੇ 5 ਦੇ ਕਰੀਬ ਲੈਪਟਾਪ ਤੇ ਕਿੰਨੀਆਂ ਸਾਰੀਆਂ ਸ਼ੱਕੀ ਡਾਇਰੀਆਂ ਮਜੀਠੀਆ ਦੇ ਘਰਾਂ ਦੇ ਵਿੱਚੋਂ ਫੜੀਆਂ ਗਈਆਂ ਨੇ। ਹੁਣ ਵੇਖੋ ਇਹਦਾ ਸੱਚ ਕੀ ਆ, ਇਹ ਤਾਂ ਆਉਣ ਵਾਲਾ ਟਾਈਮ ਦੱਸੇਗਾ। ਪਰ ਦੇਖੋ, ਕੱਲ੍ਹ ਮਜੀਠੀਆ ਨੂੰ ਅਦਾਲਤ ਨੇ 7 ਦਿਨਾਂ ਦੇ ਪੁਲਿਸ ਰਿਮਾਂਡ ਦੇ ਉੱਪਰ ਭੇਜ ਦਿੱਤਾ ਤੇ ਉਧਰ ਆਮ ਆਦਮੀ ਪਾਰਟੀ ਦਾ ਇੱਕ ਜਿੱਤਿਆ ਹੋਇਆ MLA, ਜਿਹੜਾ ਗੁਜਰਾਤ ਤੋਂ ਜਿੱਤਿਆ ਹੋਇਆ ਸੀ, ਜਿਹਦਾ ਨਾਂ ਉਮੇਸ਼ ਮਕਵਾਨਾ ਸੀ, ਉਹਨੇ ਆਮ ਆਦਮੀ ਪਾਰਟੀ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇਣ ਦਾ ਐਲਾਨ ਕੀਤਾ ਹੈ। ਵੱਡੀ ਖਬਰ ਮੀਡੀਆ 'ਚ ਆ ਰਹੀ ਹੈ, ਤੁਸੀਂ ਧਿਆਨ ਨਾਲ ਸੁਣ ਲਿਓ। ਆਮ ਆਦਮੀ ਪਾਰਟੀ ਅਜੇ ਆਪਣੀ ਜਿੱਤ ਦੇ ਜਸ਼ਨ ਮਨਾ ਰਹੀ ਹੈ, ਜਿਹੜਾ ਇੱਕ MLA ਇਹਨਾਂ ਦਾ ਹੋਰ ਜਿੱਤਿਆ, ਗੋਪਾਲ, ਜਿਹੜਾ ਗੁਜਰਾਤ ਜਿੱਤਿਆ, ਅਜੇ ਜਦੋਂ 23 ਤਰੀਕ ਨੂੰ ਜਿਮਨੀ ਚੋਣਾਂ ਦਾ ਨਤੀਜਾ ਆਇਆ, ਜਿਸ ਦਿਨ ਆਮ ਆਦਮੀ ਪਾਰਟੀ ਦਾ ਲੁਧਿਆਣਾ ਤੋਂ MLA Sanjeev Arora ਜਿੱਤਿਆ, ਪਰ ਅਜੇ ਆਮ ਆਦਮੀ ਪਾਰਟੀ ਜਿੱਤ ਦੇ ਜਸ਼ਨਾਂ 'ਚ ਖੀਵੀ ਹੋ ਹੀ ਰਹੀ ਸੀ ਕਿ ਆਮ ਆਦਮੀ ਪਾਰਟੀ ਦੇ MLA ਨੇ ਵੱਡਾ ਪਟਾਕਾ ਪਾ ਦਿੱਤਾ ਹੈ ਤੇ ਉਹਨੇ ਪਾਰਟੀ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਤੇ ਨਾਲ ਉਹਨੇ ਇਲਜ਼ਾਮ ਲਾਏ ਨੇ ਕੇਜਰੀਵਾਲ ਦੇ ਉੱਪਰ, ਪਾਰਟੀ ਦੇ ਉੱਪਰ। ਕੀ ਕਿਹਾ? ਉਹ ਕਹਿੰਦਾ, ਵੇਖੋ ਜੀ, ਆਮ ਆਦਮੀ ਪਾਰਟੀ ਡਾਕਟਰ ਭੀਮ ਰਾਓ ਅੰਬੇਦਕਰ ਦੀ ਫੋਟੋ ਤਾਂ ਲਾਈ ਫਿਰਦੀ ਹੈ, ਪਰ ਡਾਕਟਰ ਭੀਮ ਰਾਓ ਅੰਬੇਦਕਰ ਦੀ ਸੋਚ, ਵਿਚਾਰਧਾਰਾ ਤੇ ਅਸੂਲਾਂ ਤੋਂ ਬਹੁਤ ਦੂਰ ਚਲੀ ਗਈ ਹੈ। ਇਹ ਵੱਡੇ ਦੋਸ਼ ਲਾ ਕੇ ਆਮ ਆਦਮੀ ਪਾਰਟੀ ਦੇ ਉਸ MLA ਨੇ ਅਸਤੀਫਾ ਦੇ ਦਿੱਤਾ ਹੈ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਲਈ ਇੱਕ ਹੋਰ ਸਾੜ੍ਹਸਤੀ ਸ਼ੁਰੂ ਹੋ ਗਈ ਹੈ। ਆਮ ਆਦਮੀ ਪਾਰਟੀ ਬਿਕਰਮਜੀਤ ਮਜੀਠੀਆ ਦੇ ਉੱਪਰ ਕੇਸ ਦਰਜ ਕਰਕੇ ਅਕਾਲੀ ਦਲ ਤੇ ਵਾਰ ਕਰ ਰਹੀ ਹੈ, ਪਰ ਦੂਜੇ ਪਾਸੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਭ੍ਰਿਸ਼ਟਾਚਾਰ ਦੇ ਦੋਸ਼ਾਂ ਦਾ ਬੜੇ ਵੱਡੇ ਪੱਧਰ ਤੇ ਸਾਹਮਣਾ ਕਰ ਰਹੀ ਹੈ। ਕੇਜਰੀਵਾਲ ਤੋਂ ਲੈ ਕੇ ਵੱਡੇ ਸਾਰੇ ਆਗੂ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਵਿੱਚ ਲਿਪਤ ਕੀਤੇ ਗਏ ਨੇ ਔਰ ਹੁਣ ਆਮ ਆਦਮੀ ਪਾਰਟੀ ਦੇ ਦੋ ਐਕਸ ਮੰਤਰੀ, ਇੱਕ ਸੌਰਵ ਭਾਰਦਵਾਜ ਔਰ ਇੱਕ ਸਤਿੰਦਰ ਜੈਨ, ਦੋਨੋਂ ਸਿਹਤ ਮੰਤਰੀ ਰਹੇ ਆ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ, ਦੋਨਾਂ ਦੇ ਉੱਪਰ ਭ੍ਰਿਸ਼ਟਾਚਾਰ ਦੇ ਮਾਮਲੇ ਦਾ ਕੇਸ ਦਰਜ ਕਰ ਲਿਆ ਗਿਆ। ਹੁਣ ਤੁਸੀਂ ਦੇਖੋ, ਕਹਿੰਦੇ ਨੇ ਕੁਝ ਪਤਾ ਨਹੀਂ ਰਹਿੰਦਾ, ਚੋਰਾਂ ਨੂੰ ਪੈਂਦੇ ਕਦੋਂ ਮੋਰ ਨੀ, ਕੁਝ ਪਤਾ ਨਾ ਰਹਿੰਦਾ। ਇਸੇ ਤਰ੍ਹਾਂ ਦੀ ਕਹਾਣੀ ਇੱਥੇ ਦਿਖ ਰਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਇਹਨਾਂ ਦੋਨਾਂ ਮੰਤਰੀਆਂ ਦੇ ਉੱਪਰ ਜਿਹੜਾ ਕੇਸ ਦਰਜ ਕੀਤਾ ਗਿਆ, ਉਹ 2018 ਤੇ 2019 ਦੇ ਵਿੱਚ ਜਦੋਂ ਦਿੱਲੀ 'ਚ ਇਹਨਾਂ ਦੀ ਸਰਕਾਰ ਸੀ, ਤਾਂ 5690 ਕਰੋੜ ਰੁਪਏ ਦੇ ਨਾਲ 24 ਹਸਪਤਾਲਾਂ ਦਾ ਕੰਮ ਕਰਵਾਇਆ ਗਿਆ ਸੀ, ਜਿਹਦੇ ਵਿੱਚ ACB ਨੇ ਕੇਸ ਦਰਜ ਕੀਤਾ ਵੀ ਵੱਡੀ ਗੜਬੜੀ ਹੋਈ ਆ, ਸੈਂਕੜੇ ਕਰੋੜ ਦੀ ਗੜਬੜੀ ਦਾ ਦੋਸ਼ ACB ਨੇ ਲਾਇਆ ਔਰ ACB ਨੇ ਦੋਨਾਂ ਦੇ ਉੱਪਰ ਕੇਸ ਦਰਜ ਕਰ ਲਿਆ। ਹੁਣ ਸੌਰਵ ਭਾਰਦਵਾਜ ਤੇ ਸਤਿੰਦਰ ਜੈਨ, ਦੁਬਾਰਾ ਗ੍ਰਿਫਤਾਰੀਆਂ ਹੋ ਸਕਦੀਆਂ। ਵੇਖੋ, ਪਹਿਲਾਂ ਹੀ ਭ੍ਰਿਸ਼ਟਾਚਾਰ ਦੇ ਜਿਹੜੇ ਦੋਸ਼ਾਂ ਦੇ ਵਿੱਚ ਜਿਹੜਾ ਸ਼ਰਾਬ ਮਾਮਲਾ ਸੀ, ਉਹਦੇ ਵਿੱਚ ਕੇਜਰੀਵਾਲ ਜੇਲ੍ਹ 'ਚ ਰਹਿ ਕੇ ਆਏ ਨੇ, ਸੰਜੇ ਸਿੰਘ ਜੇਲ੍ਹ 'ਚ ਰਹਿ ਕੇ ਆਏ ਨੇ, ਮਨੀਸ਼ ਸਿਸੋਦੀਆ ਜੇਲ੍ਹ 'ਚ ਰਹਿ ਕੇ ਆਏ ਨੇ, ਸਤਿੰਦਰ ਜੈਨ ਪਹਿਲਾਂ ਹੀ ਨੇ ਔਰ ਹੁਣ ਜਿਹੜੇ ਸੌਰਵ ਭਾਰਦਵਾਜ ਨੇ ਉਹ ਵੀ ਉੜੁੰਗੇ ਗਏ ਨੇ। ਤੇ ਇੱਧਰ ਅਕਾਲੀ ਦਲ ਤੇ ਦੂਜੀਆਂ ਪਾਰਟੀਆਂ ਰੌਲਾ ਪਾਉਂਦੀਆਂ ਰਹਿੰਦੀਆਂ ਨੇ ਕਿ ਵੇਖੋ ਜੀ, ਜਿਹੜੀ ਸ਼ਰਾਬ ਪਾਲਿਸੀ ਇਹਨਾਂ ਦਿੱਲੀ 'ਚ ਲਾਗੂ ਕੀਤੀ ਸੀ, ਉਹੀ ਪੰਜਾਬ 'ਚ ਕੀਤੀ ਆ, ਕਾਰਵਾਈ ਭਗਵੰਤ ਮਾਨ ਤੇ ਵੀ ਕਰਨੀ ਚਾਹੀਦੀ ਹੈ। ਪਰ ਜਿਹੜਾ ਅਕਾਲੀ ਦਲ ਹੈ, ਉਹਦੇ ਤੇ ਵੀ ਵੱਡੇ ਸਵਾਲ ਉੱਠਦੇ ਨੇ। ਲੋਕ ਕਹਿੰਦੇ ਨੇ ਮਜੀਠੀਆ ਦੀ ਆਮਦਨ ਇੱਕਦਮ ਇੰਨੀ ਵੱਧ ਕਿਵੇਂ ਗਈ? ਵੇਖੋ, ਜਿਵੇਂ ਦੱਸਿਆ ਜਾ ਰਿਹਾ, ਵਿਜੀਲੈਂਸ ਕਹਿ ਰਹੀ ਹੈ ਕਿ ਇੱਕੇ ਦਮ ਸੈਂਕੜੇ ਕਰੋੜ ਰੁਪਈਏ ਇਹਨਾਂ ਦੇ ਖਾਤਿਆਂ 'ਚ ਆਏ, ਤਾਂ ਫਿਰ ਜੇ ਇਹ ਸੱਚ ਹੈ ਤਾਂ ਉਹ ਪੈਸਾ ਕਿਵੇਂ ਆਇਆ, ਇਹ ਵੀ ਸਵਾਲ ਨਾਲ ਹੀ ਹੈ। ਦੇਖੋ, ਸਿੱਧੀ ਤੇ ਸਾਫ਼ ਗੱਲ ਹੈ, ਸੱਤਾ ਨੂੰ ਤੇ ਹਕੂਮਤ ਨੂੰ ਸਵਾਲ ਕਰਨੇ ਸਾਡਾ ਵੀ ਫਰਜ਼ ਹੈ, ਪਰ ਇਸ ਫਰਜ਼ ਦੇ ਵਿੱਚ ਅੰਨ੍ਹੇ ਹੋ ਕੇ ਅਸੀਂ ਉਹਨਾਂ ਸਾਰਿਆਂ ਨੂੰ ਬਰੀ ਨਹੀਂ ਕਰ ਸਕਦੇ ਜਿਨ੍ਹਾਂ ਨੇ ਪਹਿਲਾਂ ਜਲੂਸ ਕੱਢਿਆ ਪੰਜਾਬ ਦਾ, ਸਾਡਾ ਤੁਹਾਡਾ ਬੇੜਾ ਗਰਕ ਕੀਤਾ ਪੰਜਾਬ ਦਾ, ਉਹਨਾਂ ਨੂੰ ਬਰੀ ਨਹੀਂ ਕੀਤਾ ਜਾ ਸਕਦਾ। ਸੋ ਵੇਖੋ, ਉਧਰ ਮਜੀਠੀਆ ਫੜਿਆ ਗਿਆ, ਉਧਰ ਆਮ ਆਦਮੀ ਪਾਰਟੀ ਦਾ MLA ਅਸਤੀਫਾ ਦੇ ਗਿਆ ਤੇ ਉਧਰ ਦੋ ਆਮ ਆਦਮੀ ਪਾਰਟੀ ਜਿਹੜੇ MLA ਨੇ, ਐਕਸ ਮੰਤਰੀ ਨੇ, ਉਹਨਾਂ ਤੇ ਕੇਸ ਦਰਜ ਹੋ ਗਏ ਨੇ। ਹੁਣ ਇੱਥੇ ਇੱਕ ਦੱਸਣਯੋਗ ਗੱਲ ਹੋਰ ਵੀ ਹੈ, ਪੰਜਾਬ ਦਾ ਇੱਕ ਆਮ ਆਦਮੀ ਪਾਰਟੀ ਦਾ ਬੜਾ ਉੱਘਾ MLA, ਉਹ ਵੀ ਮਜੀਠੀਆ ਦੇ ਨਾਲ ਜਾ ਖੜਾ। ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਮਜੀਠੀਆ ਦੇ ਹੱਕ 'ਚ ਆ ਗਿਆ ਤੇ ਆਮ ਆਦਮੀ ਪਾਰਟੀ ਨੂੰ ਗਲਤ ਕਿਹਾ ਉਹਨੇ। ਕੌਣ? ਕੁੰਵਰ ਵਿਜੇ ਪ੍ਰਤਾਪ, ਆਮ ਆਦਮੀ ਪਾਰਟੀ ਦਾ ਉਹ MLA ਜਿਹਨੂੰ ਪਾਰਟੀ 'ਚ ਸ਼ਾਮਲ ਕਰਾਉਣ ਲੱਗਿਆ ਖੁਦ ਕੇਜਰੀਵਾਲ ਨੇ, ਖੁਦ ਭਗਵੰਤ ਮਾਨ ਨੇ ਉਹਦੀਆਂ ਰੱਜ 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 ਕੇ ਤਾਰੀਫਾਂ ਕੀਤੀਆਂ ਸੀ ਤੇ ਹੁਣ ਉਹ ਅੰਮ੍ਰਿਤਸਰ ਦਿਹਾਤੀ ਤੋਂ MLA ਆ ਤੇ ਹੁਣ ਉਹ ਆਮ ਆਦਮੀ ਪਾਰਟੀ ਤੇ ਵੱਡੇ ਸਵਾਲ ਪਿਛਲੇ 2 ਸਾਲ ਤੋਂ ਉਠਾ ਰਿਹਾ। ਲਗਾਤਾਰ ਉਹ ਕਹਿ ਰਿਹਾ ਕਿ ਆਮ ਆਦਮੀ ਪਾਰਟੀ ਜੇ ਅੱਜ ਇਲੈਕਸ਼ਨ ਆ ਜਾਣ ਤਾਂ ਇਹਨਾਂ ਨੂੰ ਪੰਜਾਬ 'ਚ 2 ਸੀਟਾਂ ਮਿਲੀਆਂ ਹੋਣਗੀਆਂ। ਉਹ ਲਗਾਤਾਰ ਇਹ ਕਹਿ ਰਿਹਾ ਕਿ ਆਮ ਆਦਮੀ ਪਾਰਟੀ ਨੇ ਲੋਕਾਂ ਨਾਲ ਚੰਗਾ ਨਹੀਂ ਕੀਤਾ। ਉਹ ਲਗਾਤਾਰ ਜਿਵੇਂ ਜਿਸ ਦਿਨ ਮਜੀਠੀਆ ਨੂੰ ਫੜਿਆ ਉਸ ਦਿਨ ਉਹ ਕਹਿੰਦਾ ਕਿ ਮਜੀਠੀਆ ਪਹਿਲਾਂ ਜੇਲ੍ਹ 'ਚ ਰਿਹਾ, ਪੁਲਿਸ ਦੀ ਕਸਟਡੀ 'ਚ ਰਿਹਾ, ਉਦੋਂ ਪੁੱਛਗਿੱਛ ਕਿਉਂ ਨਹੀਂ ਕੀਤੀ, ਉਦੋਂ ਇਹ ਖਾਤੇ ਕਿਉਂ ਨਹੀਂ ਖੰਗਾਲੇ ਗਏ ਤੇ ਹੁਣ ਇਹ ਸਾਰਾ ਕੁਝ ਕਿਉਂ ਕੀਤਾ ਜਾ ਰਿਹਾ? ਉਹਨੇ ਸਵਾਲ ਚੁੱਕੇ ਨੇ। ਹੁਣ ਇਹਨਾਂ ਸਵਾਲਾਂ ਦਾ ਜਵਾਬ ਆਮ ਆਦਮੀ ਪਾਰਟੀ ਕੋਲ ਹੈ ਕੀ ਆ, ਉਹ ਦੇਵੇਗੀ ਕੀ, ਇਹਦਾ ਨਹੀਂ ਆਪਾਂ ਨੂੰ ਪਤਾ। ਮੈਂ ਤਾਂ ਇੰਨਾ ਕਹਿ ਸਕਦਾ, ਕੱਲ੍ਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਲਾਈਵ ਹੋਏ ਨੇ ਤੇ ਮੀਡੀਆ ਦੇ ਸਾਹਮਣੇ ਲਾਈਵ ਹੋ ਕੇ ਉਹਨਾਂ ਵੱਡੀਆਂ ਗੱਲਾਂ ਕੀਤੀਆਂ। ਉਹ ਕਹਿੰਦੇ ਵੇਖੋ, ਟਾਈਮ ਲੱਗਦਾ ਹੁੰਦਾ, ਅਸੀਂ ਗਰੰਟੀ ਕੀਤੀ ਸੀ ਨਸ਼ੇ ਦੇ ਵੱਡੇ ਤਸਕਰਾਂ ਨੂੰ ਅਸੀਂ ਫੜਾਂਗੇ। ਉਹ ਕਹਿੰਦੇ ਹੁਣ ਅਸੀਂ ਹੱਥ ਪਾਉਣਾ ਸ਼ੁਰੂ ਕਰਤਾ, ਆਉਣ ਵਾਲੇ ਦਿਨਾਂ 'ਚ ਹੋਰਾਂ ਨੂੰ ਵੀ ਪਾਵਾਂਗੇ। ਤੇ ਨਾਲ ਮੁੱਖ ਮੰਤਰੀ ਨੇ ਕਿਹਾ, ਕਹਿੰਦਾ ਵੇਖੋ, ਇਹ ਕੋਈ ਤਾਏ ਭਤੀਜੇ ਦੀ, ਸਾਲੇ ਜੀਜੇ ਦੀ ਸਰਕਾਰ ਨਹੀਂ ਹੈਗੀ, ਇਹ ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਤੇ ਭਾਈ ਉਧਰ ਸੁਖਪਾਲ ਖਹਿਰਾ ਨੇ ਨਵਾਂ ਸੱਪ ਕੱਢਤਾ। ਉਹ ਕਹਿੰਦਾ 13 ਤਰੀਕ ਨੂੰ ਭਗਵੰਤ ਮਾਨ ਤੇ ਕੇਜਰੀਵਾਲ ਬੜਾ ਲੜੇ ਨੇ, ਕਹਿੰਦਾ ਜੁੱਤੀਓ ਜੁੱਤੀ ਹੋਣ ਤੱਕ ਗਏ ਆ ਲੁਧਿਆਣਾ ਦੇ ਵਿੱਚ। ਕਹਿੰਦਾ ਫਿਰ ਇਸੇ ਕਰਕੇ ਪ੍ਰਚਾਰ ਵਿੱਚੇ ਛੱਡ ਕੇ ਕੇਜਰੀਵਾਲ ਗੁਜਰਾਤ ਨੂੰ ਨਿਕਲ ਗਿਆ ਤੇ ਭਗਵੰਤ ਮਾਨ ਵੀ ਲੁਧਿਆਣਾ ਛੱਡ ਕੇ ਨਿਕਲ ਗਿਆ। ਮਸਲਾ ਕੀ ਹੈ? ਸੁਖਪਾਲ ਖਹਿਰਾ ਕਹਿੰਦਾ ਹੈ, ਉਹ ਕਹਿੰਦਾ ਮਸਲਾ ਭਾਈ ਇਹ ਆ, ਭਗਵੰਤ ਮਾਨ ਨੂੰ ਕਹਿੰਦੇ ਸੀ ਵੀ ਤੂੰ ਨਾ ਮੁੱਖ ਮੰਤਰੀ ਵਾਲਾ ਅਹੁਦਾ ਦੇ ਛੱਡ, ਤੇ ਸੰਜੀਵ ਅਰੋੜਾ ਨੇ ਹੁਣ ਰਾਜ ਸਭਾ ਦੀ ਮੈਂਬਰੀ ਤੋਂ ਅਸਤੀਫਾ ਦੇਣਾ ਹੀ ਦੇਣਾ, ਕਿਉਂਕਿ ਉਹ MLA ਜਿੱਤ ਗਿਆ ਲੁਧਿਆਣੇ 'ਚ, ਤੇ ਜੇ ਉਹ ਜਿੱਤ ਗਿਆ ਤਾਂ ਤੈਨੂੰ ਰਾਜ ਸਭਾ ਦਾ ਮੈਂਬਰ ਬਣਾ ਕੇ ਰਾਜ ਸਭਾ ਭੇਜਾਂਗੇ, ਤੂੰ ਮੁੱਖ ਮੰਤਰੀ ਦੀ ਕੁਰਸੀ ਛੱਡ ਦੇ। ਤੇ ਭਗਵੰਤ ਮਾਨ ਕਹਿੰਦੇ ਵੀ ਅੜ ਗਿਆ। ਹੁਣ ਮੇਰੀ ਗੱਲ ਸੁਣੋ, ਮੁੱਖ ਮੰਤਰੀ ਦੀ ਕੁਰਸੀ ਕਿਹੜਾ ਛੱਡੇ ਹੈ? ਹੁਣ ਮੰਨ ਲਓ ਕੋਈ ਬੰਦਾ ਬਹੁਤ ਸੋਹਣੇ ਬੈੱਡ ਤੇ ਬੈਠਾ ਤੇ ਉਹਨੂੰ ਆਪਾਂ ਕਹੀਏ ਵੀ ਤੈਨੂੰ ਦਰੀ ਵਿਛਾ ਦਿੰਦੇ ਆ ਤੇ ਇੱਥੇ ਪੈ ਜਾ, ਉਹ ਨਹੀਂ ਪੈਂਦਾ ਹੁੰਦਾ। ਤੇ ਸੁਖਪਾਲ ਖਹਿਰਾ ਇਹ ਕਹਿੰਦਾ ਕਿ ਫਿਰ ਉਸ ਤੋਂ ਬਾਅਦ ਇਹਨਾਂ ਦੀ ਤਣਾ ਤਣੀ ਬਣੀ ਹੋਈ ਆ। ਕਹਿੰਦੇ ਫਿਰ ਭਗਵੰਤ ਮਾਨ ਨੇ ਜਾ ਕੇ ਰਾਜਪਾਲ ਨਾਲ ਮੁਲਾਕਾਤ ਕੀਤੀ ਹੈ ਤੇ ਅੰਦਰੂਨੀ ਤੌਰ ਤੇ ਸਾਰੀਆਂ ਸੈਟਿੰਗਾਂ ਚੱਲ ਰਹੀਆਂ ਨੇ, ਤੇ ਇਹ ਵੀ ਸੁਖਪਾਲ ਖਹਿਰਾ ਨੇ ਦਾਅਵਾ ਕੀਤਾ। ਉਹ ਕਹਿੰਦਾ ਫਿਰ ਇਹ ਥੋੜ੍ਹੇ ਜਿਹੇ ਕੇਜਰੀਵਾਲ ਹੋਰੀਂ ਵੀ ਪਿੱਛੇ ਹਟੇ ਨੇ ਤੇ ਫਿਰ ਇਹਨਾਂ ਦੀ ਥੋੜ੍ਹੀ ਬਹੁਤ ਸੈਟਿੰਗ ਹੋਈ ਹੈ। ਇਹ ਸਾਰੇ ਕੁਝ ਬਾਰੇ ਤੁਸੀਂ ਕੀ ਸੋਚਦੇ ਹੋ? ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ ਪਿਆਰਿਓ।